ਨੂੰ ਪਤਾ ਹੈਗਾ ਹੁਣ ਕਬੂਤਰਬਾਜੀ 'ਚ ਪੈ ਰਿਹਾ, ਉਹਦਾ ਚੱਕਦਾ ਮੇਰੀ ਗੱਲ ਪਿੰਜਰਾ ਜਾਂ ਕਬੂਤਰਾਂ ਮਗਰ ਵਗ ਜਾਂਦਾ ਡੇਲੀ।
ਹਾਂਜੀ।
ਤੇ ਆਪਾਂ ਨਾ ਮੇਰੀ ਗੱਲ ਹੁਣ ਇਹ ਤਾਂ ਕਰਨਾ ਹੀ ਪੈਣਾ ਆਪਾਂ ਨੂੰ, ਤੇ ਤੂੰ ਮੰਮੀ ਨਾਲ ਗੱਲ ਚਲਾ ਮਾੜਾ ਜਿਹਾ।
ਕੋਈ ਨਾ, ਮੈਂ ਦੁਬਾਰੇ ਮੰਮੀ ਨਾਲ ਗੱਲ ਕਰਦੀ ਹਾਂ।
ਹਾਂ, ਤੇ ਪਤਾ ਕੀ ਚੱਕਰ ਹੈ, ਨਾਲੇ ਤੂੰ ਆ ਕੱਪੜੇ ਕੱਢ ਕੇ ਆ ਜਾ ਤੇ ਆਪਾਂ ਬਹਿ ਕੇ ਮੰਮੀ ਨਾਲ ਗੱਲ ਕਰਦੇ ਆਂ।
ਠੀਕ ਹੈ ਜੀ।
ਆ ਕੁੱਤਾ ਭੌਂਕਿਆ ਕੁੜੇ।
ਮੰਮੀ ਆ ਗਈ।
ਲੈ।
ਹਾਏ, ਮੈਂ ਮਰ ਜਾਂ, ਹਾਏ ਹਾਏ।
ਦੇਖ ਲੈ।
ਬਹੁਤ ਵਧੀਆ, ਤੂੰ ਦੱਸ ਪੁੱਤ ਕਿਵੇਂ, ਠੀਕ ਹੈ? ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ ਭੈਣ ਜੀ, ਬੜਾ ਅੱਗੇ ਪਈ ਸੀ ਤੇਰੀ ਧੀ ਤਾਂ, ਦੇਖ ਲੈ।
ਹੋਰ ਕਦੋਂ ਦੀ ਉਡੀਕਦੀ ਸੀ ਮੈਂ ਵੀ।
ਹਾਂ, ਐਂ ਕਰ ਪੁੱਤ, ਪਾਣੀ ਲਿਆ।
ਹੋਰ ਤਾਂ ਸਾਰੇ ਠੀਕ ਨੇ ਭੈਣ ਜੀ?
ਸਾਰੇ ਵਧੀਆ ਠੀਕ ਨੇ ਭੈਣ ਜੀ, ਤੁਸੀਂ ਦੱਸੋ ਉੱਥੇ ਸਾਰੇ ਠੀਕ ਨੇ?
ਸਾਰੇ ਠੀਕ ਨੇਗੇ।
ਚਲੋ ਸ਼ੁਕਰ ਹੈ। ਲੈ ਅੱਜ ਤਾਂ ਬਾਹਲਾ ਹੀ ਸੋਹਣਾ ਦਿਨ ਚੜ੍ਹਿਆ, ਤੁਸੀਂ ਆ ਗਏ ਹੈਂ।
ਹੋਰ ਮੈਂ ਤਾਂ ਸਵੇਰ ਦੀ ਰਾਏ ਕਰੀ ਜਾਂਦੀ ਸੀਗੀ ਵੀ ਲੈ ਮੈਂ ਗੁਰਪ੍ਰੀਤ ਕੋਲੇ ਜਾ ਆਵਾਂ ਵੀ ਨਾਲੇ।
ਅੱਛਾ, ਠੀਕ ਹੋ ਕੇ ਬਹਿ ਜਾ ਪਹਿਲਾਂ ਤਾਂ।
ਹਾਂ, ਕੋਈ ਨਾ ਭੈਣ ਜੀ, ਕੋਈ ਨਾ।
ਵਧੀਆ ਕੀਤਾ ਭੈਣੇ, ਉਹ ਵੀ ਯਾਦ ਕਰੀ ਜਾਂਦੀ ਸੀ, ਕੱਲ ਹੀ ਕਹਿ ਕੇ ਹਟੀ ਸੀ, ਆਖੇ ਮੰਮੀ ਨੇ ਆਉਣਾ ਸੀ, ਆਈ ਹੈ ਨਹੀਂ, ਫੋਨ ਕਰਿਆ ਸੀ।
ਅੱਛਾ।
ਮੈਂ ਕਿਹਾ ਕੋਈ ਨਾ ਪੁੱਤ, ਆ ਜੂਗੀ, ਸੌ ਕੰਮ ਧੰਦੇ ਹੋ ਜਾਂਦੇ ਨੇ ਕਬੀਲਦਾਰਾਂ ਨੂੰ, ਹੈਨਾ।
ਅੱਛਾ, ਆ ਜਾਊਗੀ। ਇਹ ਤਾਂ ਹੈ ਹੀ ਭੈਣ ਜੀ, ਹੈ ਕਬੀਲਦਾਰਾਂ ਦੇ ਕਦੇ ਕੰਮ ਮੁੱਕੇ ਨੇ ਆਪਣੇ?
ਹਾਂ। ਹੋਰ ਭੈਣ ਜੀ, ਊਂ ਤਾਂ ਮੇਰੇ ਕੰਮ ਵੰਡਾ ਲਏ ਗੁਰਪ੍ਰੀਤ ਨੇ, ਫੇਰ ਵੀ ਮੈਨੂੰ ਐ ਟੈਨਸ਼ਨ ਜੀ ਰਹਿੰਦੀ ਐ, ਆ ਛੋਟਾ ਵਿਆਹਿਆ ਜਾਵੇ ਨਾ, ਫੇਰ ਆਪਦਾ ਚੱਲ ਸਾਂਭਣ ਭਾਈ, ਹੈਨਾ।
ਹਾਂ। ਅੱਛਾ। ਹਾਂ, ਬਥੇਰਾ ਵਿਆਹਿਆ ਜਾਊਗਾ, ਕੋਈ ਫਿਕਰ ਨਾ ਕਰਿਆ ਕਰ ਐਵੇਂ।
ਲੈ ਮੈਨੂੰ ਤਾਂ ਤੁਹਾਡੇ ਸਿਰ ਤੇ ਜਮੀ ਫਿਕਰ ਨਹੀਂ, ਤੁਸੀਂ ਵੀ ਵਿਆਹੁਣਾ ਹੈਗਾ।
ਹੋਰ ਹਾਂ।
ਹੁਣ ਮੈਂ ਇਹਨੂੰ ਐ ਕਹਿਨੀ ਆ, ਮੈਂ ਕਿਹਾ ਤੂੰ ਵਿਚੋਲਣ ਬਣ ਜਾ।
ਹਾਂ। ਹਾਂ, ਮੈਂ ਇਹਨੂੰ ਕਿਹਾਗਾ, ਕੋਈ ਨਾ ਆਪੀ ਆਪਾਂ ਇਹਨੂੰ ਰਿਸ਼ਤਾ ਕਰਾਵਾਂਗੇ ਤੇਰੇ ਦਿਓਰ ਨੂੰ।
ਠੀਕ।
ਹਾਂ, ਵੀ ਤੂੰ ਭਾਈ ਵਧੀਆ ਰਿਹਾ ਕਰ, ਵਧੀਆ ਐਂ ਤਰੱਕੀ ਕਰਨ ਇਹ ਵੀ ਵਿਚਾਰੇ, ਹਨਾ, ਵਧੀਆ ਚੱਲ, ਹਨਾ।
ਹਾਂ। ਹਾਂ।
ਲਓ ਮੰਮੀ ਪਾਣੀ।
ਲੈ ਪੁੱਤ।
ਲਿਆ ਪੁੱਤ, ਐਂ ਕਰ ਪੁੱਤ, ਚਾਹ ਬਣਾ ਲੈ ਵਧੀਆ ਜੀ।
ਕੋਈ ਨਾ ਮੰਮੀ।
ਕੋਈ ਨਾ, ਚਾਹ ਤਾਂ ਭੈਣ ਜੀ ਮੈਂ ਪੀ ਕੇ ਆਈ ਸੀ, ਮੈਂ ਕਿਹੜਾ ਦੂਰੋਂ ਆਈ ਆਂਗੀ। ਫੇਰ ਕੀ ਹੋ ਗਿਆ? ਬਹਿ ਜਾ ਗੁਰਪ੍ਰੀਤ, ਬਹਿ ਜਾ ਪੁੱਤ, ਬਹਿ ਜਾ, ਮੇਰੇ ਕੋਲੇ ਆ ਜਾ।
ਬਹਿ ਜਾ ਪੁੱਤ।
ਹੋਰ ਮੰਮੀ ਠੀਕ ਠਾਕ ਸੀ ਸਾਰੇ?
ਹਾਂ, ਸਾਰੇ ਠੀਕ ਨੇ ਪੁੱਤ, ਤੂੰ ਠੀਕ ਹੈ?
ਲੈ ਪੁੱਤ, ਬਣਾ ਲੈ ਚਾਹ ਫਿਰ।
ਹਾਂ, ਤੁਸੀਂ ਗੱਲਾਂ ਕਰੋ ਮੰਮੀ।
ਬਸ ਪੁੱਤ, ਚਾਹ ਠਹਿਰ ਕੇ ਬਣਾ ਲਈ, ਅਸੀਂ ਹਜੇ ਗੱਲਾਂ ਕਰਦੇ ਆਂਗੇ।
ਤੁਸੀਂ ਗੱਲਾਂ ਕਰੋ, ਮੈਂ ਬਣਾਉਣੀ।
ਹਾਂ,
ਚੱਲ ਅਜੇ ਬਣੂਗੀ ਵੀ ਭੈਣੇ, ਚਾਹ ਕਿਹੜਾ ਹੁਣੇ ਬਣ ਜੂਗੀ, 10 ਮਿੰਟ ਹੋਰ ਲੱਗ ਜਾਣਗੇ।
ਕੋਈ ਨਾ ਭੈਣੇ, ਸਾਰਾ ਦਿਨ ਚਾਹ ਹੀ ਚਾਹ ਚੱਲਦੀ ਹੈਗੀ। ਹੋਰ।
ਲੈ ਦੇਖੀ, ਜਦੋਂ ਤੂੰ ਆ ਜਾਨੀ ਐ, ਮੇਰੇ ਤਾਂ ਬਾਹਲਾ ਹੀ ਜੀ ਲੱਗਦਾ
ਹੋਰ ਮੈਂ ਤਾਂ ਆਪ ਬਾਹਲੀ ਯਾਦ ਕਰਦੀ ਆ ਕਿ ਮੈਂ ਕਹਿੰਦੀ ਤੇਰੀ ਗੁਰਪ੍ਰੀਤ, ਤੇਰੀ ਸੱਸ ਵਰਗੀ ਦਾ ਸੱਸ ਬਣਨਾ ਔਖਾ ਹੈਗਾ, ਤੇਰੀ ਸੱਸ ਤਾਂ ਬਾਹਲੀ ਹੀ ਚੰਗੀ ਹੈਗੀ ਹੈ।
ਹੈ। ਲੈ ਚੱਲ ਸ਼ੁਕਰ
ਮਾਵਾਂ ਧੀਆਂ ਬਣ ਕੇ ਰਿਹਾ ਕਰੋ ਹੈ, ਕਦੇ ਐ ਨਾ ਹੋਵੇ ਵੀ ਕਦੇ ਤੁਹਾਡੇ ਚ ਦਫਾੜ ਪਵੇ ਪੁੱਤ, ਪੂਰਾ ਪਿਆਰ ਰੱਖਿਆ ਕਰ, ਚਾਹ ਪਾਣੀ ਦਿਆ ਕਰ, ਚੰਗੀ ਸੇਵਾ ਕਰਿਆ ਕਰ ਹੈ।
ਹੁਣ। ਨਾ ਨਾ, ਬਾਹਲੀ ਸੇਵਾ ਕਰਦੀ ਆ ਮੇਰੀ ਤਾਂ। ਤੇਰੀ ਧੀ ਤਾਂ ਇੰਨੀ ਸਿਆਣੀ ਆ ਭੈਣ ਜੀ, ਰਹੇ ਰੱਬ ਦਾ ਨਾਂ, ਉੱਚਾ ਬੋਲ ਨਹੀਂ ਬੋਲਣਾ ਜਾਣਦੀ।
ਭੈਣੇ, ਇਹ ਤਾਂ ਕਦੇ ਅੰਦਰੋਂ ਬਾਹਰ ਨਹੀਂ ਸੋਈਆਂ, ਕਦੇ ਅਸੀਂ ਇਹਨਾਂ ਨੂੰ ਮਾੜੀ ਮੱਤ ਨਹੀਂ ਦਿੱਤੀ ਹੈਗੀ।
ਹਾਂ, ਹੁਣ ਤਾਂ ਆਈ ਪ੍ਰਮਾਤਮਾ ਮੂਹਰੇ ਹੱਥ ਬੰਨ੍ਹਦੀ ਆ, ਆ ਦੂਜੀ ਵੀ ਮੇਰੀ ਛੋਟੀ ਇਹੀ ਜਿਹੀ ਆ ਜੇ ਨਾ, ਫੇਰ ਤਾਂ ਮੈਂ ਬਸ ਗੰਗਾ ਹੀ ਨਹਾ ਲਾਂ।
ਮੈਂ ਇਹੀ ਬਸ ਤੂੰ ਟੈਨਸ਼ਨ ਨਾ ਲੈ, ਇਹੀ ਜਿਹੀ ਆਊਗੀ।
ਬਸ ਇਹੀ ਜਿਹੀ ਲਿਆ ਦੀ।
ਹਾਂ, ਇਹੀ ਜਿਹੀ ਆਊ ਭੈਣ ਜੀ, ਟੈਨਸ਼ਨ ਨਾ ਲਓ।
ਸ਼ੁਕਰ ਹੈ।
ਹਾਂ,
ਲੈ ਮੈਂ ਤਾਂ ਭੈਣੇ ਲਸਣ ਛਿੱਲਣ ਲੱਗੀ ਸੀ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ ਪੁੱਤ।
ਹੋਰ ਠੀਕ ਹੋ ਜੀ?
ਹਾਂ, ਠੀਕ ਠਾਕ, ਹੋਰ ਤੂੰ ਠੀਕ ਹੈਗਾ?
ਹਾਂ, ਵਧੀਆ ਜੀ ਵਧੀਆ। ਹੋਰ ਘਰ ਪਰਿਵਾਰ ਠੀਕ ਹੈ ਜੀ?
ਸਾਰੇ ਠੀਕ ਨੇ। ਹੋਰ ਪੁੱਤ, ਕੀ ਕਰਦਾ ਹੁੰਨੇਗਾ?
ਬਾਹੀ ਬਾਜੀਆਂ ਛੱਡਦੇ ਹੁੰਦੇ ਜੀ ਕਬੂਤਰਾਂ ਦੀਆਂ ਜੀ।
ਕੁਛ ਬਣਦਾ ਵੀ ਹੈ ਕਬੂਤਰਾਂ ਚੋਂ?
ਹਾਂ ਜੀ ਹਾਂ।
ਬਥੇਰਾ ਕੁਛ ਬਣਦਾ ਭੈਣ ਜੀ।
ਅੱਛਾ ਜੀ।
ਲਾਹੌਰ ਐਡੇ ਐਡੇ ਰੁਪਈਆਂ ਦੀ ਨਾ ਇਹ ਗੁੱਟੀਆਂ ਲਿਆਉਂਦਾ, ਜਦੋਂ ਚਿੱਤ ਹੌਸਲੇ 'ਚ ਹੋ ਜਾਂਦਾ।
ਅੱਛਾ, ਫਿਰ ਤਾਂ ਬਾਲੀ।
ਪਹਿਲਾਂ ਤਾਂ ਮੈਂ ਗਾਲਾਂ ਕੱਢਦੀ ਹੁੰਦੀ ਸੀ, ਮੈਂ ਕਿਹਾ ਸਾਰਾ ਦਿਨ ਕਬੂਤਰਾਂ ਨੂੰ ਲੈ ਕੇ ਕੋਠਿਆਂ ਤੇ ਬੈਠਾ ਰਹਿਣਾ ਕੰਜਰਾ, ਰਹਿਣ ਦਿਆ ਕਰ।
ਅੱਛਾ ਅੱਛਾ ਅੱਛਾ
20 ਵਾਰੀ ਤਾਂ ਮੈਂ ਛੱਡਤੇ ਸੀ ਖੁੱਡੇ ਖਾਡੇ ਖੁੱਲੇ। ਫੇਰ ਲੜ ਪਿਆ ਕਿ ਮਾਂ ਤੂੰ ਨੀ ਕੁਛ ਕਰਨ ਦਿੰਦੀ।
ਅੱਛਾ
ਫੇਰ ਮੈਨੂੰ ਇੱਕ ਦਿਨ ਬੋਲਦਾ, ਇੰਨੇ ਪੈਸੇ ਬਣਦੇ ਆ ਬਾਜੀ ਦੇ ਫਲਾਨਾ ਧਮਕਾ। ਮੈਂ ਕਿਹਾ ਮੈਂ ਭੌਂਕਦਾ ਕੁੱਤਿਆ, ਕਿੱਥੋਂ ਰੁਪਈਏ ਬਣਦੇ, ਕੰਮ ਤੋਂ ਟਲਦਾ ਇੱਥੇ ਬਹਿ ਜਾਣਾ ਕੋਠੇ ਤੇ ਚੜ ਕੇ। ਮੈਂ ਕਿਹਾ ਮੈਨੂੰ ਤਾਂ ਬਦਾਮ ਨਹੀਂ ਦਿੰਦਾ ਖਾਣ ਨੂੰ, ਇਹਨਾਂ ਨੂੰ ਪਾਉਣਾ ਤੂੰ ਪਤੰਦਰਾਂ ਨੂੰ ਬਦਾਮ।
ਅੱਛਾ, ਆਉਣਾ।
ਮੈਨੂੰ ਕਹਿੰਦਾ ਦੇਖੀ ਸਿਆ ਰੁਪਈਏ ਵੱਟ ਕੇ ਲਿਆ ਕਰੋ। ਆ ਲੈ ਲੋ ਚਾਹ।
ਅੱਛਾ, ਲੈ ਫੇਰ ਆਪਾਂ।
ਤੇ ਫਿਰ ਭੈਣੇ ਜਦੋਂ ਲਿਆਇਆ ਰੁਪਈਏ, ਮੈਂ ਆਖਿਆ ਵੇ ਸੱਚੀ ਤੇ ਤਾਂ ਫਤਿਹ ਕਮਾਲ ਕਰਤੀ।
ਅੱਛਾ, ਬਸ ਕਮਾਲ ਕਰਤੀ।
ਤੇ ਭਾਈ ਮੈਂ ਆਖਿਆ ਨਾ, ਮੈਂ ਕਿਹਾ ਚੱਲ ਕੋਈ ਨਾ ਪਾ ਲਿਆ ਕਰ ਭਾਈ ਬਾਜੀ ਬੂਜੀ। ਹੁਣ ਤਾਂ ਬਲਾਈ ਸੁੱਖ ਨਾ ਕਰ ਰੱਖੇ ਨੇ, ਦੇਸਾਂ ਦੀਆਂ ਛਾਤਰੀਆਂ ਲਾ ਰੱਖੀਆਂ ਨੇ।
ਲੈ ਫੇਰ ਆਪਾਂ ਕਿਹਦੇ ਲੈਣ ਦੇ ਆ? ਆਪਣੀ ਗੁੱਡੀ ਦਾ ਛੋਟੀ ਦਾ ਇਹਨੂੰ ਰਿਸ਼ਤਾ ਕਰਾਂਗੇ ਆਪਾਂ, ਹੈ ਘਰ ਘਰ ਭੁੱਲੂਗੀ ਹੈ।
ਲੈ ਚੱਕ,
ਜਦੋਂ ਆਪਣੇ ਘਰੇ ਸਾਰਾ ਕੁਝ ਹੈ, ਸਾਨੂੰ ਦੇਖਣ ਦੀ ਹੋਰ ਕੀ ਲੋੜ ਹੈਗੀ ਹੈ?
ਆਹੋ ਮਿਲਣ ਜਾ ਕਰਨੀਆਂ, ਇੱਕ ਜਣਾ ਹੀ ਵਗ ਜਾ ਕਰੂ ਲੈ ਕੇ।
ਦੋਨੇ ਭੈਣਾਂ, ਹਾਂ, ਦੋਨੇ ਭੈਣਾਂ ਰਲ ਮਿਲ ਕੇ ਰਹਿਣਗੀਆਂ ਹੈ।
ਸਹੀ ਗੱਲ ਆ ਮਾਸੀ ਜੀ।
ਹਾਂ
ਚੰਗਾ ਪੁੱਤ, ਠੀਕ ਹੈ ਨਾ ਪੁੱਤ?
ਹਾਂ, ਸਹੀ ਗੱਲ ਆ ਮਾਸੀ ਜੀ, ਸਹੀ ਗੱਲ ਆ। ਠੀਕ ਹੈ ਜੀ, ਠੀਕ ਆ।
ਹਾਂ, ਕੰਮ ਕਰ ਪੁੱਤ ਜੀ ਲਾ ਕੇ।
ਹਾਂ ਜੀ ਹਾਂ, ਠੀਕ ਆ ਜੀ, ਠੀਕ ਆ।
ਹਾਂ, ਤੁਹਾਡੇ ਸਿਰ ਤੇ ਹੀ ਹੈ ਇਹ ਵੀ, ਤੁਹਾਡੇ ਦੇ ਜੋ ਇਕੱਠੀਆਂ ਰਹਿਣਗੀਆਂ ਭੈਣਾਂ ਭੈਣਾਂ, ਇੱਕ ਆ ਜਾਇਆ ਕਰੂ, ਇੱਕ ਵਗ ਜਾਇਆ ਕਰੂਗੀ।
ਠੀਕ ਹੈ ਜੀ।
ਮੈਂ
ਸਹੀ ਗੱਲ ਆ ਜੀ।
ਨਾ ਨਾਲੇ ਹੋਰ ਗੱਲ ਐ, ਆ ਕਬੂਤਰ ਵੀ ਰਲ ਮਿਲ ਕੇ ਸਾਂਭ ਲਿਆ ਕਰਨੀ ਆ।
ਵੀ ਢਿੱਲੀ ਮੱਠੀ ਰਹਿਣੀ ਹੈਗੀ, ਮੈਨੂੰ ਵੀ ਸੁੱਖ ਹੋ ਜਾਊਗਾ। ਹਾਂ ਭੈਣੇ,
ਹੁਣ ਤਾਂ ਉਹ ਮਾੜੇ ਮੋਟੇ ਕਹਿ ਦਿੰਦੀ ਆ ਇਹਨਾਂ ਨੂੰ ਉਡਾ ਦੇ, ਪਰ ਇਹ ਕੀ ਕਰਾਉਣਾ ਹੈ?
ਹਾਂ
ਚੱਲ ਫੇਰ ਭਾਈ ਪੱਖ ਵੀ ਕਰਿਆ ਕਰੂਗੀ ਤੇਰੇ ਘਰ ਵਾਲੀ।
ਕਰਿਆ ਕਰੂਗੀ, ਹੋਰ ਨਾਲੇ ਬਹਾਨੇ ਨਾਲ ਬਦਾਮ ਵਿੱਚ ਉਹ ਖਾ ਜਾਇਆ ਕਰੂਗੀ।
ਠੀਕ ਹੈ ਜੀ, ਠੀਕ ਆ।
ਬਦਾਮ ਬਥੇਰੇ ਲਿਆ ਕੇ ਰੱਖਦਾ ਭੈਣੇ, ਇਕੱਠੇ ਲਿਆਉਂਦਾ ਹੈ, ਗੱਟਾ ਗੱਟਾ।
ਫੇਰ ਜੇ ਕੁਛ ਬਣਦਾ ਤਾਂ ਹੀ ਲੈ ਕੇ ਆਉਂਦਾ ਹੈ।
ਹੋਰ ਨਾ ਹੁਣ ਤਾਂ ਬਥੇਰੇ ਰੁਪਏ ਕਮਾਉਂਦਾ ਸੁੱਖ ਨਾਲ ਮੇਰਾ ਪੁੱਤ।
ਤੇ ਵਧੀਆ ਗੱਲ ਹੈ ਤਾਂ ਬਾਹਲੀ ਵਧੀਆ ਗੱਲ ਹੈ।
ਹਾਂ
ਮੈਨੂੰ ਤਾਂ ਐ ਵੀ ਇਹਨਾਂ ਚ ਕੀ ਬਣਦਾ ਹੋਊਗਾ ਹੈ।
ਨਾ ਬਣਦਾ ਬਥੇਰਾ ਕੁਛ
ਨਾਲੇ ਕਹਿੰਦੇ ਕਬੂਤਰ ਰੱਖੇ ਕੇ ਮਾੜੇ ਹੁੰਦੇ ਨੇਗੇ, ਜਿਹੜਾ ਘਰੇ ਕਬੂਤਰ ਰਹਿਣ ਉਹਦੇ ਘਰੇ ਵਾਧਾ ਨਹੀਂ ਹੁੰਦਾ, ਐ ਕਹਿੰਦੇ ਨੇਗੇ।
ਨਹੀਂ ਭੈਣੇ, ਸੁੱਖ ਨਾਲ ਬਥੇਰਾ ਵਾਧਾ ਲੈ ਦੇਖ ਲੈ।
ਅੱਛਾ, ਫੇਰ ਤਾਂ ਬਾਈ ਉਹੀ ਲੋਕ ਮਾਰਦੇ ਨੇ ਭਕਾਈ ਫੇਰ ਤਾਂ।
ਹਾਂ ਊਂ ਕਹੀ ਜਾਂਦੇ ਨੇ, ਨਾਲੇ ਕੰਮ ਕੋਈ ਨਹੀਂ ਮਾੜਾ ਹੁੰਦਾ, ਕੰਮ
ਫੇਰ ਨਾ ਕੰਮ ਕੀ ਮਾੜਾ, ਇਹ ਤਾਂ ਆਪਦੀ ਮਿਹਨਤ ਹੈ, ਇਹ ਤਾਂ ਆਪਦੀ ਮਿਹਨਤ ਹੈ, ਚੱਲਣਾ ਚਾਹੀਦਾ।
ਚੱਲਣਾ ਚਾਹੀਦਾ। ਲੈ
ਆ ਗਿਆ ਬਾਈ, ਆ ਗਿਆ। ਮਾਤਾ, ਮੈਂ ਜਾ ਕੇ ਆਉਣਾ ਜੀ ਫਿਰ, ਕਲੱਬ ਜਾ ਕੇ ਆਉਣਾ ਜੀ।
ਜਾ ਜਾ ਜਾਇਆ ਪੁੱਤ, ਇਹ ਤਾਂ ਬਸ ਐਂ ਹੀ ਰਹਿੰਦਾ ਯਾਰਾਂ ਬੇਲੀਆਂ ਨਾਲ ਹੀ ਬਾਹਰੇ। ਆ ਕਬੂਤਰਾਂ ਵਾਲੇ ਨੇਗੇ ਜਵਾਕ ਜੇ, ਬਾਜੀ ਬੂਜੀ ਸਿਖਾਉਂਦਾ ਨਾ ਭੈਣ ਜੀ। ਹਾਂ ਉਹਨਾਂ ਨੂੰ ਫਿਰ ਕਬੂਤਰਾਂ ਨੂੰ ਸਿਖਾ ਕੇ ਆਉਂਦਾ, ਉਹਨਾਂ ਦੇ ਵੀ ਅਡਾਉਣੇ ਉਡਾਉਣੇ ਉਹਨਾਂ ਨੂੰ ਆਉਂਦੇ ਨਹੀਂ, ਹਜੇ ਨਵੀਂ ਰੱਖੇ ਨੇਗੇ, ਆਪਣੀ ਲੈ ਕੇ ਗਏ ਸੀ।
ਅੱਛਾ, ਕਿਆ ਕੇ ਆਉਂਦਾ ਨਾ, ਠੀਕ ਹੈ। ਅੱਛਾ,
ਹਾਂ
ਗੁਰਪ੍ਰੀਤ, ਤੇਰੀ ਸੱਸ ਕਿੱਥੇ ਗਈ ਹੈ?
ਉਹ ਤਾਂ ਬਾਹਰਲੇ ਘਰੇ ਗਈ ਹੈ ਮੰਮੀ।
ਜੇਪੀ ਕਿੱਥੇ ਹੈਗਾ?
ਬਾਜ਼ਾਰ ਗਿਆ ਹੋਇਆ।
ਅੱਛਾ, ਮੈਂ ਤੈਨੂੰ ਐਂ ਪੁੱਛਦੀ ਆ ਵੀ ਤੇਰਾ ਦਿਓਰ ਆ ਜਿਹੜਾ ਫਤਿਹ, ਉਹ ਸੱਚੀ ਇੰਨੇ ਪੈਸੇ ਕਮਾਉਂਦਾ ਹੈਗਾ?
ਹੋਰ ਮੰਮੀ, ਬਥੇਰੇ ਬਾਜ਼ੀਆਂ ਤੋਂ ਜਿੱਤ ਕੇ ਆਉਂਦਾ ਇੰਨੇ ਪੈਸੇ।
ਰਿਸ਼ਤੇ ਰੁਸ਼ਤੇ ਵਾਲੇ ਆਉਂਦੇ ਨੇਗੇ?
ਹਾਂ, ਬਥੇਰੇ ਆਉਂਦੇ ਆ।
ਮੇਰੀ ਗੱਲ ਸੁਣ, ਉਹਨੂੰ ਰਿਸ਼ਤਾ ਨਹੀਂ ਹੋਣ ਦੇਣਾ ਆਪਾਂ ਨੇ। ਤੂੰ ਇਕੱਠ 'ਚ ਕੁਛ ਨਾ ਕੁਛ ਤੇਰਾ ਬਣ ਜੂਗਾ, ਆਪਦਾ ਬਣਾ ਲੈ ਹੈ, ਫੇਰ ਦੇਖਾਂਗੇ ਹੈ ਆਪਾਂ।
ਠੀਕ ਆ। ਠੀਕ ਆ।
ਅਸਲ ਮੈਂ ਤੈਨੂੰ ਰਿਸ਼ਤਾ ਹੋਣ ਨਹੀਂ ਦਿੰਦੇ। ਮੇਰੀ ਗੱਲ ਸੁਣ, ਮੈਂ ਕਿਸੇ ਮਾਰ ਤੇ ਰਿਸ਼ਤਾ ਕਰਿਆ ਸੀ ਤੇਰਾ। 10 ਕਿੱਲੇ ਵਾਹਣ ਦੇ ਆਉਂਦੇ ਨੇ ਐਤਨੇ, 2-3 ਸਾਲ ਤੈਨੂੰ ਲਾ ਕੇ ਰੱਖ ਲਾਰੇ। ਜੇ ਕੋਈ ਕਰਾਉਂਦਾ ਹੈ ਮੈਨੂੰ ਦੱਸੀ, ਮੈਂ ਮਾਰੂ ਭਾਨੀ ਹੈ। ਉਦੋਂ ਬਾਅਦ 10 ਕਿੱਲਿਆਂ ਦੀ ਤੂੰ ਕੱਲੀ ਮਾਲਕ ਹੋ ਜਾਏਗੀ, ਤੇਰੇ ਜਵਾਕ ਦਾ ਕੁਛ ਬਣ ਜੂਗਾ।
ਠੀਕ ਆ।
ਤੈਂ ਕੀ ਲੈਣਾ, ਐਤਨੇ ਇਹਦੀ ਉਮਰ ਲੰਘ ਜੂਗੀ, ਇਹਨੂੰ ਕਿਹਨੇ ਦੇਣਾ ਡੋਲਾ ਹੈ?
ਠੀਕ ਆ ਮੰਮੀ।
ਤੂੰ ਮੇਰੀ ਗੱਲ ਲੜ ਬੰਨ ਲਈ ਹੈ।
ਠੀਕ ਆ।
ਹਾਂ, ਸਿਆਣੀ ਬਣ ਜਾ ਤੇ ਆਪਾਂ ਇਹਨੂੰ ਰਿਸ਼ਤਾ ਹੋਣ ਨਹੀਂ ਦੇਣਾ ਹੈਗਾ। ਇਹਦਾ ਕੀ ਹੈਗਾ, ਇਹ ਤਾਂ ਅੱਜ ਇੱਥੇ ਕੱਲ ਇੱਥੇ, ਤਾਂ ਕਬੂਤਰਾਂ ਜੋਗਾ ਹੀ ਹੈਗਾ, ਇਹਦੇ ਪੱਲੇ ਕੁਛ ਨਹੀਂ ਰਹਿਣਾ ਹੈਗਾ।
ਹਾਂ, ਠੀਕ।
ਜੋ ਕੁਛ ਆ ਤੇਰਾ ਹੈ। ਨਾਲ ਤਾਂ ਤੂੰ ਸੱਸ ਨਾਲ ਮਿੱਠੀ ਰਿਹਾ ਕਰ, ਨਾਲੇ ਤੂੰ ਉਹਨੂੰ ਪਾਣੀ ਧਾਣੀ ਫੜਾਇਆ ਕਰ ਆਪਦੇ ਦਿਓਰ ਨੂੰ ਹੈ, ਤੇ ਆਪਦੀ ਸੱਸ ਦੀ ਚੰਗੀ ਸੇਵਾ ਕਰਿਆ ਕਰ ਪੂਰੀ, ਉਹਨੂੰ ਐ ਲੱਗੀ ਨਾ ਵੀ ਤੂੰ ਵਿੱਚ ਇਹਨਾਂ ਦੇ ਫਾੜ ਪਾਉਣੀ ਆ ਕੋਈ ਗੱਲ ਦੀ।
ਠੀਕ ਆ। ਠੀਕ ਆ ਮੰਮੀ।
ਠੀਕ ਹੈ?
ਠੀਕ।
ਹਾਂ, 10 ਕਿੱਲਿਆਂ ਦੀ ਮਾਲਕ ਬਣ ਜਾਏਗੀ ਤੂੰ ਕੱਲੀ ਹੋਈ। ਸਤਿ ਸ੍ਰੀ ਅਕਾਲ। ਨੀ ਮੇਰਾ ਪੁੱਤ ਕਿੱਥੇ ਗਿਆ ਸੀਗਾ ਹੈ? ਬਹਿ ਜਾ ਪੁੱਤ, ਬਹਿ ਜਾ, ਆ ਜਾ ਮੇਰਾ ਪੁੱਤ। ਹੈ, ਖੇਡ ਕੇ ਆਏਗਾ ਹੈ? ਹੋਰ ਕੀ ਕਰਦਾ, ਪੜ੍ਹਾਈ ਵਧੀਆ ਚੱਲਦੀ ਹੈਗੀ? ਅੱਛਾ,
ਮੈਂ ਖੇਡਣ ਜਾਂਦਾ।
ਚੰਗਾ ਪੁੱਤ, ਖੇਡਿਆ। ਤੂੰ ਐ ਕਰ ਗੁਰਪ੍ਰੀਤ, ਤੇਰੀ ਸੱਸ ਆ ਕੇ ਲੜੂਗੀ, ਤੇਰੀ ਸਬਜ਼ੀ ਨਾ ਮੱਝ, ਸਬਜ਼ੀ ਦੇਖ ਲੈ ਤੂੰ ਆਪਦੀ ਹੈ।
ਹਾਂ, ਠੀਕ ਆ ਮੰਮੀ। ਹੋਰ
ਹਾਂ, ਚੰਗਾ ਪੁੱਤ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ਼੍ਰੀ ਅਕਾਲ ਪੁੱਤ।
ਹੋਰ ਠੀਕ ਹੋ?
ਹਾਂ, ਠੀਕ ਠਾਕ।
ਗੁਰਪ੍ਰੀਤ, ਪਾਣੀ ਲੈ ਕੇ ਆ।
ਜੀ, ਲਿਆਉਣੀ ਆ।
ਬਹਿ ਜਾ।
ਹੋਰ ਠੀਕ ਹੋ ਮੰਮੀ? ਘਰੇ ਸਾਰੇ ਠੀਕ ਸੀਗੇ?
ਹਾਂ, ਸਾਰੇ ਵਧੀਆ, ਆਪਣੇ ਸਾਰੇ ਠੀਕ ਸੀਗੇ।
ਹਾਂ, ਸਭ ਵਧੀਆ, ਕਿਰਪਾ ਮਹਾਰਾਜ ਜੀ ਦੀ।
ਕੀ ਬਣਦਾ ਹੁੰਦਾ?
ਬਸ ਕੁਛ ਨਹੀਂ, ਸ਼ਹਿਰ ਜਾ ਕੇ ਆਇਆ, ਥੋੜਾ ਕੰਮ ਜਿਹਾ ਸੀਗਾ।
ਅੱਛਾ ਅੱਛਾ।
ਇੱਕ ਤਾਂ ਬਿੱਲ ਜਿਹਾ ਭਰ ਕੇ ਆਇਆ ਸੀਗਾ। ਹਾਂ, ਇੱਕ ਹੋਰ ਕੰਮ ਜਿਹਾ ਸੀ, ਬਸ ਮੈਂ ਆਖਿਆ ਮੈਂ ਚੱਲ ਨਿਬੇੜਿਆ ਆਪਣਾ ਖੜੇ ਖੜੇ।
ਮੈਂ ਵੀ ਪੁੱਛਦੀ ਸੀ ਗੁਰਪ੍ਰੀਤ ਨੂੰ, ਮੈਂ ਕਿਹਾ ਵੀ ਆਏ ਨਹੀਂ ਹੈਗੇ ਜੇਪੀ ਅਜੇ ਤੱਕ।
ਹਾਂਜੀ, ਬਸ ਮੰਮੀ ਨੂੰ ਬਾਜ਼ਾਰ ਗਏ ਨੂੰ ਟਾਈਮ ਲੱਗ ਗਿਆ।
ਅੱਛਾ,
ਹਾਂ, ਇੱਕ ਹੋਰ ਦੋਸਤ ਦਾ ਕੰਮ ਜਿਹਾ ਸੀਗਾ ਨਾਲ, ਤੇ ਉੱਥੇ ਵਗ ਗਿਆ ਸੀ ਮੈਂ।
ਠੀਕ।
ਹੋਰ ਆਪਣੇ ਘਰੇ ਸਾਰੇ ਠੀਕ ਨੇ?
ਸਾਰੇ ਠੀਕ ਨੇ।
ਚਲੋ ਠੀਕ ਹੀ ਚਾਹੀਦਾ ਜੀ, ਵਧੀਆ ਚਾਹੀਦਾ।
ਠੀਕ ਵਧੀਆ।
ਕਦੋਂ, ਕਿੰਨਾ ਕੁ ਟਾਈਮ ਹੋ ਗਿਆ ਆਏ ਨੂੰ?
ਮੈਨੂੰ ਤਾਂ ਹੋ ਗਏ 15-20 ਮਿੰਟ ਹੋ ਗਏ ਪੁੱਤ ਆਈ ਨੂੰ।
ਲਓ ਜੀ ਪਾਣੀ।
ਅੱਛਾ, 15-20 ਮਿੰਟ ਹੋ ਗਏ ਜੀ।
ਹਾਂ
ਚਲੋ ਚਲੋ, ਵਧੀਆ ਵਧੀਆ। ਚਾਹ ਪਾਣੀ ਪੀ ਲਿਆ ਜੀ?
ਹਾਂ, ਚਾਹ ਪਾਣੀ ਪੀ ਲਿਆ ਪੁੱਤ।
ਚਲੋ ਵਧੀਆ। ਹੋਰ ਫਸਲ ਵਾਲੀ ਠੀਕ ਸੀ ਅੰਮੀ?
ਹਾਂ, ਸਾਰੇ ਠੀਕ ਸੀ ਪੁੱਤ, ਵਧੀਆ ਸੀਗੇ।
ਚਲੋ ਵਧੀਆ ਸੀ, ਵਧੀਆ ਚਾਹੀਦਾ। ਮੰਮੀ ਨੀ ਦੀਦੀ ਗੁਰਪ੍ਰੀਤ ਕਿੱਧਰ ਜਾ ਰਹੀ ਆ?
ਉਹ ਬਾਹਰਲੇ ਘਰੇ ਗਈ ਆ।
ਅੱਛਾ ਅੱਛਾ, ਠੀਕ ਆ, ਚਲੋ।
ਚਾਹ ਬਣਾ ਦਾਂ ਜੀ ਘੁੱਟ ਕੇ?
ਨਾ ਨਾ, ਚਾਹ ਨਹੀਂ ਪੀਂਦਾ ਹੈਗਾ ਮੈਂ ਨਾ, ਬਸ ਕੱਪੜੇ ਬਦਲਣਾ ਮਾੜਾ ਜਿਹਾ ਤੇ ਫਿਰ ਉਦੋਂ ਬਾਅਦ ਚ ਆ ਗਿਆ। ਚੰਗਾ ਮੰਮੀ, ਮੈਂ ਕੱਪੜੇ ਬਦਲਿਆ ਮਾੜਾ ਜਿਹਾ।
ਹਾਂ, ਚੰਗਾ ਚੰਗਾ ਪੁੱਤ, ਬਸ।
ਹਾਂ, ਚੰਗਾ ਜੀ।
ਅੱਜ ਤਾਂ ਬਾਬੇ ਨਾਨਕ ਦੀ ਕਿਰਪਾ ਨਾਲ ਬਾਜੀ ਜਿੱਤ ਗਏ ਇਕੱਲੇ।
ਆ ਗਿਆ ਪੁੱਤ?
ਹਾਂ ਮਾਤਾ, ਆ ਗਿਆ।
ਹਾਂ।
ਅੱਜ ਤਾਂ ਜਿੱਤੇ ਮਾਤਾ ਬਾਜੀ।
ਲੈ।
ਹਾਂ ਜੀ।
ਸ਼ਾਬਾਸ਼ ਏ, ਰੋਜ਼ ਹੀ ਜਿੱਤ ਕੇ ਆ ਕਰ ਬਾਜੀ।
ਹਾਂ ਹਾਂ ਮਾਤਾ, ਅੱਜ ਤਾਂ ਕੱਲਾ ਰਹਿ ਗਿਆ ਆਪਣਾ।
ਹਾਂ।
ਹਾਂ ਜੀ।
ਚੱਲ ਵਧੀਆ ਰਿਹਾ, ਮੈਨੂੰ ਤਾਂ ਆਪ ਹੌਸਲਾ ਹੋਇਆ ਪਿਆ। ਹਾਂ ਭੈਣ, ਕਿਵੇਂ ਆਉਣੇ ਹੋਏ ਫਿਰ ਅੱਜ?
ਭੈਣੇ, ਮੈਂ ਕਿਹਾ ਚੱਲ ਮੈਂ ਫਤਿਹ ਦੇ ਰਿਸ਼ਤੇ ਨੂੰ ਜਾ ਕੇ ਆਉਣੀ ਆਗੀ।
ਅੱਛਾ।
ਤੇ ਕੁੜੀ ਸੀਗੀ ਵਧੀਆ।
ਹਾਂ।
ਪੜ੍ਹੀ ਲਿਖੀ ਹੈਗੀ, ਸੋਹਣੇ ਘਰ ਦੀ ਹੈਗੀ ਕੁੜੀ।
ਚਲੋ।
ਤੇ ਵਧੀਆ ਤਕੜੇ ਘਰ ਦੀ ਹੈਗੀ।
ਹਾਂ।
ਤੇ ਮੈਂ ਕਿਹਾ ਚੱਲ ਮੈਂ ਜਾਏ, ਮੈਂ ਭੈਣ ਨੂੰ ਪੁੱਛਿਆ ਮੈਂ ਵੀ ਜੇ ਤੁਸੀਂ ਰਿਸ਼ਤਾ ਲੈਣੇ ਹੋਗੇ ਫਤਿਹ ਨੂੰ, ਫਤਿਹ ਨੂੰ ਰਿਸ਼ਤਾ ਹੀ ਕਰਾ ਦਈਏ।
ਦੇਖ ਭੈਣੇ, ਜਿਹੜੀ ਗੱਲ ਹੈ ਤਾਕੜੇ ਘਰ ਦੀ, ਉਹ ਤਾਂ ਆਪਾਂ ਨੂੰ ਕੋਈ ਚਾਹਕ ਨਹੀਂ ਦੇਖ ਕੋਈ ਚੀਜ਼ ਦੀ।
ਹਾਂ ਭੈਣੇ। ਠੀਕ ਹੈ ਭੈਣੇ।
ਜਿਹਨੇ ਧੀ ਦੇਤੀ ਰੱਖ ਕੀ ਲਿਆ।
ਠੀਕ ਹੈ ਭੈਣੇ।
ਹਨਾ? ਤੇ ਦੂਜੀ ਗੱਲ ਭੈਣੇ ਦੇਖ, ਮੈਂ ਤਾਂ ਜਦੋਂ ਜੇਪੀ ਵਿਆਹ ਹੈ, ਮੈਂ ਤਾਂ ਉਦੋਂ ਨਹੀਂ ਕੁਛ ਮੰਗਿਆ ਹਨਾ। ਚੱਲ ਜਿਹੜਾ ਕੁਛ ਅਗਲੇ ਨੇ ਦਿੱਤਾ ਆਪਦੀ ਧੀ ਨੂੰ ਦਿੱਤਾ।
ਹਾਂ ਭੈਣੇ।
ਨਾਲੇ ਆ ਜਿਹੜੀ ਮੰਗ ਕਰਦੀਆਂ ਨੇ ਨਾ ਸੱਸ ਸਹੁਰੇ, ਇਹ ਤਾਂ ਜਮੀ ਬੇਕਾਰ ਗੱਲ ਹੈ ਭੈਣੇ। ਅਗਲੀ ਆਪਦੀ ਪੇਟੀ ਨਵਾਰੀ ਨੂੰ ਤਾਂ ਹੱਥ ਨਹੀਂ ਲਾਉਣ ਦਿੰਦੀ ਆਪਾਂ ਨੂੰ।
ਉਹ ਤਾਂ ਠੀਕ ਹੈ ਭੈਣੇ ਤੇਰੀ ਗੱਲ।
ਆਪਾਂ ਮੰਗਣ ਵੇਲੇ ਐਡਾ ਮੂੰਹ ਟੱਡ ਲੈਂਦੇ ਆ, ਫਿਰ ਕਿਉਂ ਮੰਗੀਏ ਭਾਈ ਹਨਾ?
ਹਾਂ ਚੱਲ ਭੈਣੇ, ਉਹ ਤਾਂ ਐ ਹੁੰਦਾ ਹੈਗਾ ਵੀ ਅਗਲੇ ਨੇ ਆਪਦੀ ਧੀ ਨੂੰ ਦੇਣਾ ਹੈਗਾ। ਅਗਲਾ ਵੀ ਸਰੀਕੇ ਚ ਆਪਦਾ ਨੱਕ ਧਰਾਉਂਦਾ, ਅਗਲਾ ਕਹਿੰਦਾ ਕੱਲੀ ਧੀ ਹੈਗੀ।
ਹਾਂ, ਇਹ ਤਾਂ ਗੱਲ ਸਿਆਣੀ ਐ। ਤੇ ਬਾਕੀ ਸਿਰੇ ਭੈਣੇ ਮੈਂ ਤੈਨੂੰ ਨਾ ਪੁੱਛ ਕੇ ਸਾਰੀ ਗੱਲ ਫੇਰ ਦੱਸੂ। ਆ ਜੇਪੀ ਦੀ ਸੱਸ ਆਈ ਹੋਈ ਆ, ਉਹ ਵੀ ਮੈਨੂੰ ਲੱਗੀ ਗੱਲਾਂ ਗੱਲਾਂ ਜੀਆਂ ਚ ਐਂ ਕਹਿੰਦੀ ਸੀ ਵੀ ਆਪਾਂ ਬਸ ਘਰ ਹੀ ਫੇਰ ਉਹ ਕਰ ਲਾਂਗੇ, ਰਿਸ਼ਤੇਦਾਰੀ ਬਣ ਜੂ ਫਲਾਨਾ, ਤੇ ਜਣੀ ਗੇੜੇ ਜੇ ਨਾਲ ਗੱਲ ਮੈਨੂੰ ਕਹੇਗੀ, ਮੈਂ ਇੱਕ ਵਾਰੀ ਗੱਲ ਕਰ ਲਾਂ,
ਅੱਛਾ। ਹਾਂ। ਅੱਛਾ। ਚੱਲ ਭੈਣੇ, ਫੇਰ ਤਾਂ ਬਾਹਲੀ ਵਧੀਆ ਗੱਲ ਹੈ। ਜੇ ਇੱਕੇ ਘਰੇ ਦੋਨਾਂ ਮੁੰਡਿਆਂ ਦਾ ਹੁੰਦਾ ਹੈਗਾ, ਤੈਨੂੰ ਸਮਝਦੀ ਸੌਖਾ ਹੋ ਜਾਊਗਾ।
ਮੈਨੂੰ ਜ਼ਿਆਦੇ ਸੌਖਾ ਹੋ ਜੂ। ਤੇ ਬਾਕੀ ਸਿਰੇ ਮੈਂ ਗੁਰਪ੍ਰੀਤ ਨੂੰ ਕਹਿੰਦੀ ਆ ਵੀ ਤੇਰੀ ਮਾਂ ਨੂੰ ਪੁੱਛ ਭਾਈ ਵੀ ਸੱਚੀ ਗੱਲ ਹੈ ਕਿ ਵੀ ਊਂ ਗੱਲਾਂ ਕਰਦੀ ਸੀ, ਵੀ ਨਹੀਂ ਫਿਰ ਤੇਰੀ ਮਾਸੀ ਆਈ ਸੀ ਭਾਈ, ਫਿਰ ਮੈਂ ਉਹਨੂੰ ਜਵਾਬ ਸਵਾਲ ਦੇਵਾਂ।
ਠੀਕ ਹੈ ਭੈਣੇ। ਹਾਂ ਭੈਣੇ, ਕੋਈ ਨਾ, ਇੱਕ ਅੱਧੇ ਦਿਨ ਦੇ ਵਿੱਚ ਫਿਰ ਤੁਸੀਂ ਮੈਨੂੰ ਰਾਇਬਾੜੀ ਕਰਕੇ ਦੱਸ ਦਿਓ, ਤੁਸੀਂ ਪੁੱਛ ਲਿਓ।
ਕੋਈ ਨਾ ਕੋਈ ਨਾ, ਪੁੱਛ ਕੇ ਸਾਰੀ ਗੱਲ ਤੈਨੂੰ ਦੱਸ ਦਿਆਂਗੇ। ਦੇਖ ਮੰਗ ਭੈਣੇ ਅਸੀਂ ਲੈਣੀ ਨਹੀਂ ਭੋਰਾ ਵੀ, ਜੇ ਅਗਲਾ ਦਊ ਅਸੀਂ ਤਾਂ ਵੀ ਨਹੀਂ ਲੈਣਾ ਕੁਛ।
ਨਾ ਕੋਈ ਨਾ ਭੈਣੇ, ਉਹ ਤਾਂ ਚੱਲ ਅਗਲੇ ਨੇ ਆਪਦੀ ਧੀ ਨੂੰ ਦੇਣਾ ਹੈਗਾ। ਹੁਣ ਦੋ ਤਿੰਨ ਭਾਈ ਨੇ ਕਿ ਕੱਲੀ ਭੈਣ ਹੈਗੀ, ਪਿਓ ਮੁਲਾਜ਼ਮ ਹੈਗਾ ਉਹਦਾ।
ਹਾਂ। ਅੱਛਾ, ਫਿਰ ਤਾਂ ਬਾਹਲੀ ਸੋਹਣੀ ਗੱਲ ਹੈ, ਚੱਲ ਵਧੀਆ ਪਰਿਵਾਰ ਹੈਗਾ ਹਨਾ।
ਹਾਂ। ਹੋਰ ਵਧੀਆ ਪੜ੍ਹੀ ਲਿਖੀ ਹੈਗੀ, ਐਮਏ ਉਮੇ ਕੀਤੀ ਹੋਈ ਹੈ ਕੁੜੀ ਦੀ।
ਫਿਰ ਮੇਰਾ ਮੁੰਡਾ ਤਾਂ ਭੈਣੇ ਇੰਨਾ ਪੜਿਆ ਨਹੀਂ।
ਚੱਲ ਕੋਈ ਨਾ ਭੈਣੇ, ਪੜ੍ਹਨ ਨੂੰ ਫਿਰ ਉਹ ਤਾਂ ਮੇਰੀ ਗੱਲ ਸੁਣ, ਜੇ ਇੱਕ ਜਵਾਕ ਪੜ੍ਹੇ ਦੂਜੇ ਨੇ ਤਾਂ ਪਸੰਦ ਚਾਹੀਦਾ ਹੈਗਾ। ਆਪੋ ਆਪਦਾ ਕਿਹੜਾ ਜਵਾਕਾਂ ਨੂੰ ਆਏਗਾ ਵੀ ਪਸੰਦ ਆ ਗਿਆ ਅਗਲਾ ਕਰ ਦੂਗਾ।
ਹਾਂ,
ਉਹ ਤਾਂ ਇਹੋ ਜਿਹੀ ਘਰ ਭਾਲਦੇ ਨੇਗੇ।
ਪੁੱਛ ਲਈ, ਪੁੱਛ ਲਈ ਸਾਰੀ ਗੱਲ, ਤੇ ਬਾਕੀ ਸਿਰੇ ਮੈਂ ਤੈਨੂੰ ਦੱਸ ਦੂੰ।
ਨਾ ਕੋਈ ਨਾ, ਤਾਂ ਮੇਰੀ ਗੱਲ ਉਹਨਾਂ ਨਾਲ ਕਰੀ ਹੋਈ ਹੈਗੀ। ਉਹ ਕਹਿੰਦੇ ਵੀ ਸਾਨੂੰ ਤਾਂ ਪਰਿਵਾਰ ਵਧੀਆ ਚਾਹੀਦਾ ਹੈਗਾ, ਤੇ ਵੀ ਵਾਹਣ 4-5 ਕਿੱਲੇ ਹੋਣ, ਵੀ ਭਾਈ ਅਸੀਂ ਦੇਖ ਤੇਰਾ ਕਰਿਆ ਸੀ, ਕਹਿੰਦੇ ਪੂਰੇ ਵਧੀਆ ਘਰੇ ਕੀਤਾ, ਵੀ ਸਾਨੂੰ ਕੋਈ ਲਾਂਭਾ ਨਹੀਂ ਆਇਆ ਹੈਗਾ।
ਹਾਂ, ਠੀਕ ਹੈ।
ਹਾਂ, ਮੈਂ ਕਿਹਾ, ਮੈਂ ਕਿਹਾ ਵੀ ਮੇਰੇ ਜੇਠ ਦਾ ਮੁੰਡਾ ਹੈਗਾ, ਮੈਂ ਕਿਹਾ ਚੱਲ ਉੱਥੇ ਕਰਾ ਦਿੰਦੇ ਹਾਂ।
ਕੋਈ ਨਾ, ਕੋਈ ਨਾ।
ਹਾਂ ਭੈਣੇ।
ਪਹਿਲ ਤੇਰੀ ਹੋਈ ਹੈ।
ਠੀਕ ਹੈ ਭੈਣੇ, ਕੋਈ ਨਾ ਦੱਸ ਦਿਓ ਮੈਨੂੰ ਫਿਰ।
ਚੰਗਾ, ਲੈ ਮੈਂ ਚਾਹ ਬਣਾਉਣੀ ਆ, ਚਾਹ ਪੀ ਕੇ ਜਾਈ।
ਨਾ ਭੈਣੇ, ਬਸ ਚਾਹ ਨਾ ਬਣਾਈ, ਮੈਂ ਤਾਂ ਨਾ ਘੱਟ ਪੀਨੀ ਆਗੀ ਚਾਹ, ਤੇਜ਼ਾਬ ਬਣਦਾ ਜਾ ਖਾਣਾ ਦਾ ਤਾਂ ਇਹ, ਫਿਰ ਡਾਕਟਰਾਂ ਕੋਲੇ ਤੁਰੇ ਫਿਰਦੇ ਆਂਗੇ।
ਨਹੀਂ, ਕੁਛ ਨਹੀਂ ਹੁੰਦਾ, ਇੱਕ ਕੈਪਸੂਲ ਲੈ ਲਈ।
ਬਸ ਹੁਣ ਮੈਂ ਜਾਣੀ ਆਗੀ, ਕੋਈ ਨਾ ਤੁਸੀਂ ਰਾਇਵਾੜੀ ਕਰਕੇ ਮੈਨੂੰ ਦੱਸ ਦਿਓ ਫਿਰ।
ਚੰਗਾ, ਤੇਰੀ ਮਰਜ਼ੀ।
ਠੀਕ ਹੈ ਭੈਣੇ।
ਚੰਗਾ ਭੈਣੇ।
ਗੁਰਪ੍ਰੀਤ।
ਹਾਂਜੀ।
ਮੈਂ ਕਹਿੰਦਾ ਸੀ, ਮੈਂ ਫਤਿਹ ਦੇ ਰਿਸ਼ਤੇ ਬਾਰੇ ਗੱਲ ਕਰ ਲੈਂਦੇ ਮੈਂ ਮੰਮੀ ਨਾਲ।
ਮੰਮੀ ਨਾਲ ਤਾਂ ਮੈਂ ਗੱਲ ਕਰੀ ਸੀ, ਇਹ ਫਤਿਹ ਟਾਲ ਦਿੰਦਾ ਗੱਲ, ਇਹਨੂੰ ਆਇਆ ਕਿ ਪੱਕੀਆਂ ਪਕਾਈਆਂ ਮਿਲੀ ਜਾਂਦੀਆਂ ਮੈਨੂੰ ਰੋਟੀਆਂ।
ਹਾਂ, ਕੋਈ ਗੱਲ ਨਹੀਂ, ਫਤਿਹ ਨੂੰ ਤਾਂ ਮੈਂ ਆਪੇ ਮਨਾ ਲੂੰਗਾ। ਉਹ ਤਾਂ ਤੈਨੂੰ ਪਤਾ ਹੈਗਾ ਹੁਣ ਕਬੂਤਰਬਾਜੀ 'ਚ ਪੈ ਰਿਹਾ, ਉਹਦਾ ਚੱਕਦਾ ਮੇਰੀ ਗੱਲ ਪਿੰਜਰਾ ਜਾਂ ਕਬੂਤਰਾਂ ਮਗਰ ਵਗ ਜਾਂਦਾ ਡੇਲੀ।
ਹਾਂਜੀ।
ਤੇ ਆਪਾਂ ਨਾ ਮੇਰੀ ਗੱਲ ਹੁਣ ਇਹ ਤਾਂ ਕਰਨਾ ਹੀ ਪੈਣਾ ਆਪਾਂ ਨੂੰ, ਤੇ ਤੂੰ ਮੰਮੀ ਨਾਲ ਗੱਲ ਚਲਾ ਮਾੜਾ ਜਿਹਾ।
ਕੋਈ ਨਾ, ਮੈਂ ਮੰਮਾ ਆਹ ਦੁਬਾਰੇ ਮੰਮੀ ਨਾਲ ਗੱਲ ਕਰਦੀ ਹਾਂ ਅੱਜ।
ਹਾਂ, ਤੇ ਪਤਾ ਹੀ ਚੱਕਰ ਹੈ, ਨਾਲੇ ਤੂੰ ਆ ਕੱਪੜੇ ਕੱਢ ਕੇ ਆ ਜਾ ਤੇ ਆਪਾਂ ਬਹਿ ਕੇ ਮੰਮੀ ਨਾਲ ਗੱਲ ਕਰਦੇ ਹਾਂ।
ਠੀਕ ਹੈ ਜੀ।
ਠੀਕ ਹੈ ਨਾ? ਮੰਮੀ ਨੂੰ ਮਾੜਾ ਦੱਬ ਪਾ ਕੇ ਨਾ, ਉਹਦੀ ਰਮਨ ਦੀ ਮੇਰਾ ਪੜ੍ਹਾਈ ਪੂਰੀ ਹੋ ਗਈ?
ਹਾਂਜੀ, ਹੋ ਗਈ ਉਹਦੀ ਪੜ੍ਹਾਈ ਪੂਰੀ।
ਬਸ ਫਿਰ ਹੁਣ ਆਪਾਂ ਨਾ ਕਰਵਾ ਦਈਏ ਹੁਣ ਦਬਾ ਦਬ ਉਹ ਕਰਕੇ, ਠੀਕ ਹੈ ਨਾ?
ਠੀਕ ਹੈ ਜੀ।
ਆ ਮੈਨੂੰ ਜੀ ਮੰਮੀ ਦੱਸਦੀ ਸੀ ਮੈਨੂੰ, ਤੇ ਚਾਚੀ ਵੀ ਆਈ ਸੀਗੀ ਰਿਸ਼ਤੇ ਵਾਸਤੇ, ਤੇ ਆਪਾਂ ਬਾਹਰੋਂ ਕਾਹਨੂੰ ਉਹ ਕਰਨਾ ਹੈਗਾ।
ਠੀਕ ਹੈ ਜੀ, ਹਾਂਜੀ।
ਠੀਕ ਹੈ ਨਾ? ਜੇ ਆਪਣਾ ਘਰ ਹੀ ਸਰਦਾ।
ਠੀਕ ਹੈ ਜੀ।
ਹਾਂ, ਆ ਜਾਓ ਤੁਸੀਂ ਆ ਕੱਢ ਕੇ, ਠੀਕ ਹੈ।
ਮੰਮੀ, ਜੇਪੀ ਦਾ ਰਾਮਣ ਦੇ ਰਿਸ਼ਤੇ ਬਾਰੇ ਕਹਿੰਦਾ ਸੀ।
ਅੱਛਾ।
ਤੇ ਆਪਾਂ ਕੀ ਸਲਾਹ ਕਰੀ ਆ?
ਕੋਈ ਨਾ ਪੁੱਤ, ਰਾਇਵਾੜੀ ਕਰਕੇ ਦੱਸ ਦਿਆਂਗੇ। ਉਹ ਵੀ ਹਜੇ ਹੁਣੀ ਪੜ੍ਹਾਈ ਉਹਦੀ ਪੂਰੀ ਹੋਈ ਹੈਗੀ ਹੈ। ਚਲ ਉਹ ਵੀ ਨਿਆਣੀ ਹੈ, ਇਹ ਵੀ ਨਿਆਣਾ ਹੈਗਾ, ਕੋਈ ਨਾ ਆਪਾਂ ਰਾਏ ਕਰ ਲਾਂਗੇ। ਹਜੇ ਕੀ ਹੋਏਗਾ ਰਿਸ਼ਤੇ ਨੂੰ। ਹੋਰ ਹਾਂ ਪੁੱਤ।
ਮੈਂ ਇਹ ਕਹਿੰਦਾ ਸੀ ਮੰਮੀ, ਪਤਾ ਹੀ ਚੱਕਰ ਹੈ, ਇੱਕ ਤਾਂ ਨਾ ਚਾਚੀ ਆਈ ਸੀਗੀ ਫਤਿਹ ਦੇ ਰਿਸ਼ਤੇ ਵਾਸਤੇ, ਤੇ ਹੁਣ ਮੈਂ ਆਖਿਆ ਮੈਂ ਚੱਲ ਕਰਦੀ, ਹੁਣ ਇਹ ਵੀ ਨਾ ਬਸ ਆਹ ਕਬੂਤਰਬਾਜੀ 'ਚ ਹੀ ਪਿਆ ਹੋਇਆ।
ਅੱਛਾ ਅੱਛਾ ਅੱਛਾ
ਬਸ ਉਧਰੋਂ ਤਾਂ ਖਰ ਲਿਆਉਂਦਾ ਨਾਮ ਨੂੰ ਤਾਂ ਇਹਨੇ ਖਾਸੇ ਲਿਆਂਦੇ ਨੇ, ਮੋਟਰਸਾਈਕਲ ਜਿੱਤ ਕੇ ਲਿਆਂਦਾ ਕਿਰਾਂ, ਬਾਕੀ ਕੋਈ ਨਗਦ ਕਦੇ ਕੂਲਰ ਲਿਆਂਦਾ, ਕਦੇ ਕੋਈ ਚੀਜ਼ ਮੰਨ ਲੈ।
ਅੱਛਾ। ਠੀਕ ਹੈ, ਠੀਕ
ਤੇ ਉਹ ਮੈਨੂੰ ਐ ਵੀ ਮੈਂ ਕਿਹਾ ਚੱਲ ਹੁਣ ਪੜ੍ਹਾਈ ਇਹਦੀ ਪੂਰੀ ਹੋ ਗਈ, ਮੈਂ ਕਿਹਾ ਚੱਲ ਇਹ ਦੋਨੇ ਜਣੇ ਚੱਲ ਕਿਸੇ ਆਪਦਾ ਕਿੱਤੇ ਲੱਗ ਜਾਣਗੇ।
ਠੀਕ।
ਤਾਂ ਕਰਕੇ ਕਹਿੰਦਾ ਤੁਸੀਂ ਰਾਏ ਕਰ ਲਿਓ ਰਮਨ ਦੇ ਰਿਸ਼ਤੇ ਬਾਰੇ। ਤੇ ਫਿਰ ਐ ਮੈਂ ਕਿਹਾ ਚੱਲ ਜੇ ਇੱਕੋ ਘਰ ਸਰਜੇ ਤਾਂ ਵਧੀਆ ਆਪਣਾ ਹੈ।
ਹਾਂ, ਉਹ ਤਾਂ ਗੱਲ ਠੀਕ ਹੈ ਪੁੱਤ।
ਹਾਂ ਜੀ।
ਬਾਕੀ ਮੈਂ ਇਹਦੇ ਡੈਡੀ ਨਾਲ ਰਾਏ ਕਰੂੰਗੀ।
ਹਾਂ, ਰਾਏ ਕਰ ਲਿਓ ਤੁਸੀਂ, ਕੋਈ ਡੈਡੀ ਜੀ ਨਾਲ ਰਾਏ ਕਰ ਲਿਓ।
ਹਾਂ, ਮੈਂ ਤੇਰੇ ਡੈਡੀ ਨਾਲ ਰਾਏ ਕਰਕੇ ਨਾ ਫਿਰ ਤੁਹਾਨੂੰ ਮੈਂ ਦੱਸ ਦੂੰਗੀ।
ਹਾਂ ਜੀ ਹਾਂ। ਹਾਂ ਜੀ ਹਾਂ, ਤੁਸੀਂ ਰਾਏ ਕਰਕੇ ਦੱਸ ਦਿਓ।
ਹਾਂ, ਕੋਈ ਗੱਲ ਨਹੀਂ, ਅਸੀਂ ਕਿਹੜਾ ਤੁਹਾਡੇ ਤੋਂ ਬਾਹਰ ਆ ਪੁੱਤ ਹੈ।
ਨਾ ਨਾ, ਬਾਹਰ ਤਾਂ ਕਿਉਂ ਮੰਮੀ, ਇਹ ਤਾਂ ਨਹੀਂ ਗੱਲ ਕਹਿੰਦੇ ਹੈਗੇ ਆਪਾਂ।
ਇਹ ਮੇਰੀ ਧੀ ਹੈ, ਤੂੰ ਮੇਰਾ ਜਮਾਈ ਹੈਗਾ ਹੈ।
ਹੋਰ ਹਾਂ।
ਕੀ ਤੁਸੀਂ ਕਰਾਉਂਦੇ ਹੋ, ਇਦੂ ਚੰਗਾ ਕੀ ਹੈ ਮੈਨੂੰ?
ਹਾਂ, ਉਹ ਮੰਮੀ ਬਾਹਲੀ ਟੈਨਸ਼ਨ ਕਰਦੀ ਹੈ, ਤੁਹਾਨੂੰ ਪਤਾ ਹੀ ਹੈ।
ਮੰਮੀ ਤਾਂ ਤੇਰੀ ਊਈਂ ਟੈਨਸ਼ਨ ਕਰੀ ਜਾਂਦੀ ਹੈਗੀ, ਛੇਤੀ ਪੁੱਤ ਨਹੀਂ ਪਟਾਉਣੀ ਉਹਨੇ।
ਹੋਰ ਅੱਗੇ ਉਹਨੂੰ ਨੂੰਹ ਪਹਿਲਾਂ ਵਧੀਆ ਮਿਲ ਗਈ, ਤਾਂ ਕਰਕੇ ਉਹਨੂੰ ਐ ਹੋ ਰਿਹਾ ਵੀ ਦੋਨੇ ਭੈਣਾਂ ਇੱਕੇ ਘਰ ਆ ਜਾਣਾ।
ਵਧੀਆ ਮਿਲ ਗਈ ਜੇ ਭਲਾ ਇੱਕੇ ਘਰ ਤਾਂ ਆ ਜਾਣਾ, ਜੇ ਉਹ ਤੇਜ਼ ਨਿਕਲ ਗਈ ਫੇਰ ਕੀ ਕਰੂੰਗੀ?
ਹਾਂ, ਨਹੀਂ ਕੋਈ ਗੱਲ ਨੀ, ਕੋਈ ਤੇ ਜੇ ਕਰਮਾਂ ਦੇ ਨੇ ਕੁਛ ਨਹੀਂ ਹੁੰਦਾ ਹੈਗਾ।
ਹੈ। ਠੀਕ ਹੈ, ਕੋਈ ਨਾ, ਉਹ ਤਾਂ ਪੁੱਤ ਮੈਂ ਹੱਸਦੀ ਆ ਤੈਨੂੰ, ਉਹ ਨਹੀਂ ਲੱਗਦੀ ਹੈਗੀ ਜਮੀ।
ਹਾਂ, ਕਰਮਾਂ ਦੇ ਕਰਚੇ ਨੇ, ਕੋਈ ਟੈਨਸ਼ਨ ਨਹੀਂ ਹੈਗੀ। ਹਾਂ ਤੇ ਹਾਂ, ਉਹਨੂੰ ਤਾਂ ਬਸ ਐ ਆ ਵੀ ਹੁਣ ਗੁਰਪ੍ਰੀਤ ਦਾ ਸੁਭਾਅ ਬਹੁਤ ਵਧੀਆ, ਤਾਂ ਕਰਕੇ ਉਹ ਲਾਲਚ ਕਰਦੀ ਹੈ।
ਠੀਕ ਠੀਕ,
ਉਹਨੂੰ ਐ ਵੀ ਮੇਰੇ ਦੋਨੇ ਮੁੰਡੇ ਚੱਲ ਇੱਕੋ ਹੀ ਘਰੇ ਬਹਿ ਜਾਣ। ਮੈਨੂੰ ਉਹਨੇ ਕਈ ਵਾਰੀ ਕਹਿਤਾ ਮੈਨੂੰ ਅੰਦਰੋਂ ਅੰਦਰੀ।
ਮੈਨੂੰ ਵੀ ਸੁੱਖ ਹੋ ਜੂ ਪੁੱਤ। ਅੱਛਾ, ਨਾ ਗੱਲ ਤਾਂ ਮੇਰੇ ਨਾਲ ਚਲਾਈ ਦੀ, ਤੁਸੀਂ ਹਜੇ ਰਿਸ਼ਤੇ ਨੂੰ ਹੋਰ ਨੂੰ ਹਾਂ ਨਾ ਕਰਿਓ ਪੁੱਤ।
ਹਾਂ, ਤੁਹਾਡੇ ਨਾਲ ਤਾਂ ਨਹੀਂ ਗੱਲ ਚਲਾਈ? ਨਾ ਨਾ ਮੰਮੀ, ਲੈ ਤੁਹਾਡੇ ਤੋਂ ਬਾਹਰ ਥੋੜੀ ਆਪਾਂ, ਤਾਂ ਹੀ ਤਾਂ ਮੈਂ ਤੁਹਾਡੇ ਨਾਲ ਗੱਲ ਕਰਦਾ ਮੈਂ।
ਹੈ। ਹਾਂ
ਫਿਰ ਮੈਨੂੰ ਗੁਰਪ੍ਰੀਤ ਨੇ ਦੱਸਿਆ ਕਿ ਨਹੀਂ ਮੰਮੀ ਅੱਜ ਆਊਗੀ।
ਠੀਕ
ਮੈਂ ਗੁਰਪ੍ਰੀਤ ਨੂੰ ਕਿਹਾ, ਮੈਂ ਕਿਹਾ ਤੂੰ ਕੱਪੜੇ ਹੀ ਫਿਰ ਧੋ ਲਈ, ਮੈਂ ਕਿਹਾ ਤੂੰ ਪਹਿਲਾਂ ਨਾ ਆਪਾਂ ਮੰਮੀ ਨਾਲ ਗੱਲ ਕਰ ਲਈਏ।
ਠੀਕ ਹੈ।
ਹਾਂ, ਮੈਂ ਕਿਹਾ ਫਿਰ ਉਹ ਕਰਾਂਗੇ ਮੈਂ।
ਆਇਆ ਪੁੱਤ, ਜੇ ਬਗਾਨੀ ਆ ਗਈ ਫਿਰ ਫਰਕ ਪੈ ਜਾਂਦੇ ਨੇ। ਦੋਨਾਂ ਭੈਣਾਂ ਭੈਣਾਂ ਦਾ ਵਧੀਆ ਚੱਲ ਆਪਸ ਵਿੱਚ ਮੇਲ ਰਹੂ।
ਤਾਂ ਹੀ ਤਾਂ ਮੰਮੀ ਕਹਿਣਾ ਮੈਂ ਫਿਰ ਐ ਨਾ ਇੱਕ ਘਰ ਚ ਸਰ ਜੂਗਾ ਆਪਣਾ ਚੱਲ ਹੈ।
ਹਾਂ, ਸਰ ਜੂਗਾ। ਹਾਂ,
ਹੋਰ ਕੋਈ ਫਰਕ ਨਹੀਂ ਆਊਗਾ ਇਹਨਾਂ ਭੈਣਾਂ ਭੈਣਾਂ ਦੇ ਵਿੱਚ।
ਨਾ ਕੋਈ ਨਾ, ਮੈਂ ਨਾਲੇ ਰਮਨ ਨਾਲ ਵੀ ਗੱਲ ਕਰੂੰ, ਨਾਲੇ ਮੈਂ ਤੇਰੇ ਡੈਡੀ ਨਾਲ ਪੁੱਤ ਗੱਲ ਕਰੂੰ ਜਾ ਕੇ।
ਹਾਂਜੀ ਹਾਂਜੀ।
ਫਿਰ ਮੈਂ ਤੁਹਾਨੂੰ ਫੋਨ ਤੇ ਦੱਸ ਦੂੰਗੀ।
ਹਾਂ ਮੰਮੀ, ਦੱਸ ਦਿਓ, ਕੋਈ ਗੱਲ ਨਹੀਂ ਨਾ, ਰਾਇ ਕਰਕੇ ਦੱਸ ਦਿਓ, ਅਸੀਂ ਆ ਵੀ ਜਾਵਾਂਗੇ ਮੈਂ ਤੇ ਗੁਰਪ੍ਰੀਤ ਦੇ ਨਾ।
ਹਾਂ, ਤੁਸੀਂ ਜ਼ਰੂਰ ਆ ਜਿਓ।
ਹਾਂ।
ਤੇ ਆਪਾਂ ਬਹਿ ਕੇ ਰਾਇਬਾੜੀ ਕਰਾਂਗੇ।
ਹਾਂ, ਕੋਈ ਗੱਲ ਨਹੀਂ। ਹਾਂ, ਬਾਕੀ ਤੁਸੀਂ ਡੈਡੀ ਨੂੰ ਥੋੜਾ ਜ਼ੋਰ ਜਿਹਾ ਪਾ ਕੇ ਕਹਿ ਦਿਓ ਹੈ।
ਨਾ ਕਹੂੰਗੀ ਪੁੱਤ ਮੈਂ।
ਹਾਂ।
ਕਹੂੰਗੀ ਹੋਰ।
ਹਾਂ, ਚੰਗਾ ਮੰਮੀ।
ਠੀਕ ਹੈ।
ਚੱਲ ਗੁਰਪ੍ਰੀਤ, ਮੈਂ ਨਾ ਮਾੜਾ ਪਿੰਡ 'ਚ ਆਇਆ ਵਾਂ।
ਠੀਕ ਹੈ ਜੀ, ਜਾ ਆਓ ਤੁਸੀਂ।
ਹਾਂ ਮੰਮੀ, ਮੈਂ ਮਾੜਾ ਜਾਇਆ ਮੈਂ, ਚੰਗਾ, ਆ ਗਿਆ ਮੈਂ 10 ਮਿੰਟ।
ਚੰਗਾ ਪੁੱਤ, ਛੇਤੀ ਮੁੜ ਆਈਂ, ਫਿਰ ਮੈਨੂੰ ਛੱਡ ਕੇ ਆਈ ਤੂੰ।
ਹਾਂ, ਕੋਈ ਗੱਲ ਨਹੀਂ, ਮੈਂ ਛੱਡਿਆ ਨਾ ਮੰਮੀ, ਆ ਗਿਆ।
ਠੀਕ ਹੈ ਪੁੱਤ, ਠੀਕ। ਗੁਰਪ੍ਰੀਤ ਮੇਰੀ।
ਹਾਂ ਮੰਮੀ।
ਮੈਂ ਤੈਨੂੰ ਉਹਦੇ ਵੀ ਕਿਹਾ ਸੀਗਾ, ਤੇਰੀ ਚਾਚੀ ਗੇੜੇ ਮਾਰਦੀ ਆ ਬਾਰ-ਬਾਰ।
ਅੱਛਾ।
ਰਿਸ਼ਤੇ ਨੂੰ ਆਪਾਂ ਰਿਸ਼ਤਾ ਹੋਣ ਨਹੀਂ ਦੇਣਾ।
ਆਏ ਕਿਵੇਂ ਮੈਂ ਹੋਣ ਦੇ ਦੂੰ ਮੰਮੀ ਮੈਂ?
ਤੂੰ ਤੇਰੀ ਸੱਸ ਨੂੰ ਮਿੱਠੀਆਂ ਗੋਲੀਆਂ ਦੇ ਕੇ ਰੱਖਿਆ ਕਰ, ਨਾਲੇ ਤਾਂ ਕੱਪੜੇ ਧੋਤੇ ਦਿਆ ਕਰ, ਨਾਲੇ ਰੋਟੀ ਤੱਤੀ ਤੱਤੀ ਲੈਂਦੀ ਲੈਂਦੀ ਦਿਆ ਕਰ।
ਬਥੇਰੀਆਂ ਮੈਂ ਤਾਂ ਗਰਮ ਗਰਮ ਰੋਟੀਆਂ ਦਿੰਨੀ ਆ ਦੋਨਾਂ ਨੂੰ।
ਤੇਰੀ ਜਦੋਂ ਚਾਚੀ ਆਉਂਦੀ ਹੈ ਨਾ, ਉਹਨੂੰ ਬਾਹਰ ਦੀ ਬਾਹਰ ਹੀ ਤੂੰ ਸਾਂਭ ਲਿਆ ਕਰ, ਅੰਦਰ ਆਉਣ ਹੀ ਨਾ ਦਿਆ ਕਰ।
ਮੰਮੀ, ਤੂੰ ਫਿਕਰ ਨਾ ਕਰ, ਜਿਹੜੀ ਗੱਲ ਤੂੰ ਕਹੀ ਸੀ ਨਾ ਮੇਰੇ ਦਿਮਾਗ 'ਚ ਆ, ਮੈਂ ਰਿਸ਼ਤਾ ਨਹੀਂ ਹੋਣ ਦਿੰਦੀ ਹੈਗੀ। ਮੈਂ ਬਰਿਆ ਕੇ ਰੱਖੂ ਮੇਰੇ ਸੱਸ ਨੂੰ ਤੇ ਮੇਰੇ ਦਿਓਰ ਨੂੰ। ਐਂ ਕਿਵੇਂ ਰਿਸ਼ਤਾ ਹੋ ਜਾਊ? ਚਾਚੀ ਨੂੰ ਤਾਂ ਮੈਂ ਰੋਕੂੰਗੀ, ਹੁਣ ਆਉਣ ਦੇ ਸਾਡੇ ਘਰੇ। ਨਹੀਂ ਓਹੋ ਮਾਂ, ਮੈਂ ਤਾਂ ਚਾਹ ਬਣਾਉਣੀ ਭੁੱਲ ਗਈ, ਜੈਪੀ ਵੀ ਬਿਨ ਚਾਹ ਤੋਂ ਵਗ ਗਿਆ। ਘੁੱਟ ਚਾਹ ਬਣਾ ਕੇ ਲਿਆਉਣੀ ਆ, ਮੈਂ ਤਾਂ ਗੱਲਾਂ ਗੱਲਾਂ 'ਚ ਭੁੱਲ ਹੀ ਗਈ।
ਚੰਗਾ ਪੁੱਤ, ਬਣਾ ਲਿਆ, ਮੇਰਾ ਵੀ ਸਿਰ ਜਿਹਾ ਦੁਖੀ ਜਾਂਦਾ ਹੈਗਾ, ਮੈਂ ਵੀ ਘੁੱਟ ਪੀ ਲੂੰਗੀ।
ਪੀ ਲਾਂਗੇ ਘੁੱਟ ਘੁੱਟ।
ਚੰਗਾ ਪੁੱਤ, ਬਣਾ ਲਿਆ।
ਕੀ ਹਾਲ ਆ ਅਮਰਦਾ?
ਹੋਰ ਬਾਈ, ਕੀ ਹਾਲ ਹੈ ਜੀ?
ਹੋਰ ਠੀਕ ਹੈ?
ਹੋਰ ਠੀਕ ਹੈ ਜੀ।
ਹਾਂ, ਵਧੀਆ ਵਧੀਆ।
ਆ ਲੰਘਿਆ ਜੀ।
ਆ ਗਏ। ਉਹ ਤੇਰੀ ਮੰਮੀ ਨੇ ਫੋਨ ਕਰਿਆ ਸੀ ਯਾਰ।
ਮੰਮੀ ਯਾਦ ਹਾਂ, ਮੰਮੀ ਯਾਦ ਹੀ ਕਰੀ ਜਾਂਦੀ ਸੀ ਤੁਹਾਨੂੰ।
ਹਾਂ, ਤੇ ਮਾਸੀ ਨੇ ਫੋਨ ਕਰਿਆ ਸੀ, ਮੈਂ ਆਖਿਆ ਆਉਣਾ ਕੀ ਕੰਮ ਹੈ।
ਕੋਈ ਨੀ। ਹਾਂ, ਉਹ ਰਿਸ਼ਤੇ ਦੇ ਬਾਰੇ ਗੱਲ ਸੀਗੀ।
ਅੱਛਾ, ਰਿਸ਼ਤੇ ਬਾਰੇ।
ਹਾਂ, ਆਜੋ ਲੰਘਿਓ ਵੀਰੇ ਜੀ।
ਆ ਗਏ ਜੀ, ਆ ਗਏ। ਚੱਲ ਫਿਰ।
ਮਾਤਾ ਵੀ ਆ ਬੈਠੀ।
ਅੱਛਾ, ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ ਪੁੱਤ।
ਹੋ ਠੀਕ ਹੋ?
ਹਾਂ ਪੁੱਤ, ਠੀਕ ਠਾਕ। ਆ ਜਾ, ਬਹਿ ਜਾ।
ਅੱਛਾ, ਬਸ ਬੈਠੇ ਸੀ, ਕੋਈ ਗੱਲ ਨਹੀਂ, ਬੈਠੇ।
ਕੋਈ ਨਾ, ਬਹਿ ਜਾ ਪੁੱਤ 2 ਮਿੰਟ, ਚਾਹ ਪਾਣੀ ਬਣਾਉਣੀ ਆ ਮੈਂ।
ਉਹ ਤੇਰਾ ਫੋਨ ਆਇਆ ਸੀਗਾ, ਮੈਂ ਆਖਿਆ ਮੈਂ ਮਾਸੀ ਦੀ ਗੱਲਬਾਤ ਸੁਣਿਆ ਵਾ।
ਹਾਂ ਪੁੱਤ, ਫੋਨ ਤਾਂ ਪੁੱਤ ਮੈਂ ਕਰਿਆ ਸੀਗਾ ਤੇ ਅਸੀਂ ਤਾਂ ਉਹ ਰਿਸ਼ਤੇ ਦੀ ਗੱਲ ਜੀ ਕਰਦੇ ਸੀ, ਤੇਰੀ ਮੰਮੀ ਨੇ ਕੁਛ ਦੱਸਿਆ ਨਹੀਂ ਸਾਨੂੰ।
ਹਾਂ, ਉਹ ਐ ਸੀਗਾ ਮਾਸੀ, ਪਤਾ ਕੀ ਕਰਨਾ ਹੈ, ਉਹਨਾਂ ਸੱਸ ਆ ਰਹੀ ਹੈ ਮੇਰੀ ਮੰਮੀ ਮੰਨ ਲਓ, ਤੇ ਉਹਨੂੰ ਹੁਣ ਮੈਂ ਛੱਡ ਕੇ ਆਉਣਾ।
ਅੱਛਾ।
ਹੁਣ ਮੈਂ ਇੱਧਰ ਆ ਗਿਆ ਪਿੰਡ 'ਚ, ਥੋੜਾ ਕੰਮ ਜਿਹਾ ਸੀ, ਫਿਰ ਤੇਰਾ ਵੀ ਫੋਨ ਆ ਗਿਆ ਸੀ।
ਹਾਂ,
ਮੈਂ ਚੱਲ ਮੈਂ ਮਾਸੀ ਕੋਲੇ ਵੀ ਸੁਣੀ ਆ ਮੈਂ ਕੀ ਗੱਲ ਕਹਿੰਦੀ ਆ। ਤੇ ਅਮਰ ਤਾਂ ਬਾਹਰ ਕੇ ਖੜਿਆ ਸੀਗਾ, ਤੇ ਉਹ ਤਾਂ ਹਲੇ ਨਾ ਗੱਲ ਵਿੱਚ ਵਿਚਾਲੇ ਜੇ ਪਈ ਐ। ਉਹ ਮੇਰੀ ਸਾਲੀ ਦਾ ਰਿਸ਼ਤਾ ਆ ਕਰਨ ਨੂੰ ਕਹਿੰਦੇ ਨੇ, ਨਾ ਤਾਂ ਹਲੇ ਹਾਂ ਕਰਦੇ ਨੇ ਨਾ ਕਰਦੇ ਨੇ, ਵਿੱਚ ਵਿਚਾਲੇ ਜੇ ਮੰਮੀ ਮੇਰੀ ਕਾਲ ਕਰੀ ਜਾਂਦੀ ਆ।
ਅੱਛਾ। ਉਹ ਆਇਆ ਪੁੱਤ, ਫਿਰ ਤੁਸੀਂ ਉਹਨਾਂ ਨੂੰ ਜਾਂ ਤਾਂ ਠੋਕ ਕੇ ਪੁੱਛੋ ਵੀ ਕਰਦੇ ਨੇ ਕਿ ਨਹੀਂ ਕਰਦੇ ਹੈਗੇ, ਕਿ ਰਿਸ਼ਤਾ ਵਧੀਆ ਹੈਗਾ, ਸਾਡੀ ਰਿਸ਼ਤੇਦਾਰੀ ਚੋਂ ਕੁੜੀ ਹੈਗੀ।
ਹਾਂਜੀ ਹਾਂ, ਹਾਂਜੀ। ਨਾ ਉਹ ਤਾਂ ਹੁਣ ਮਾਸੀ ਤੁਹਾਡੇ ਤੇ ਵਿਸ਼ਵਾਸ ਹੀ ਆ, ਹੁਣ ਘਰ ਦਾ ਪਰਿਵਾਰ ਨਾ, ਉਹ ਤਾਂ ਗੱਲ ਹੈਗੀ ਆ ਅਮਰ, ਤੇਰੀ ਗੱਲ ਸਹੀ ਆ।
ਬਾਕੀ ਜ਼ਿੰਮੇਵਾਰੀ ਆਪਣੀ।
ਨਾ ਕੋਈ ਗੱਲ ਨਹੀਂ ਮਾਸੀ, ਮੇਰੀ ਗੱਲ ਸੁਣ, ਮੈਂ ਨਾ ਹੁਣ ਉਹਨੂੰ ਛੱਡ ਕੇ ਆਉਣਾ ਕਿਰਾ ਮੰਮੀ ਨੂੰ, ਤੇ ਉਹਨਾਂ ਨੇ ਦੋ ਕੁ ਦਿਨਾਂ ਦੇ ਸਾਨੂੰ ਬੁਲਾਇਆ, ਫਿਰ ਆਪਣੀ ਗੱਲ ਕਲੀਅਰ ਹੋ ਜੂਗੀ।
ਅੱਛਾ। ਹਾਂ ਪੁੱਤ, ਚੱਲ ਆਈ ਆ, ਚੱਲ 2-4 ਦਿਨਾਂ ਚ ਤੁਸੀਂ ਆਪਦੀ ਗੱਲ ਕਲੀਅਰ ਕਰ ਲਓ, ਉਹਨਾਂ ਨੂੰ ਪੁੱਛ ਲਓ, ਕਿਤੇ ਵਿੱਚ ਵਿਚਾਲੇ ਸਾਨੂੰ ਹੀ ਰੱਖੀ ਜਾਣ ਉਹ।
ਹਾਂ, ਨਾ ਮੈਂ ਉਹੀ ਗੱਲ ਕਹਿੰਦਾ ਵੀ ਜੇ ਤਾਂ ਉਹਨਾਂ ਨੇ ਕਰਤਾ ਤਾਂ ਬੱਲੇ ਬੱਲੇ ਆ, ਜੇ ਨਾ ਕਰਿਆ ਫਿਰ ਆਪਾਂ ਇਧਰੇ ਪਾਸੋਂ ਕਰ ਲਾਂਗੇ।
ਹਾਂ, ਮੈਂ ਐਂ ਕਹਿੰਦੀ ਆ ਪੁੱਤ, ਮੈਂ ਨਾ ਉਹਨਾਂ ਨੂੰ ਰੋਕ ਰੱਖਿਆਗਾ, ਮੈਂ ਕਿਹਾ ਵੀ ਆਪਣਾ ਪਰਿਵਾਰ ਇਹ ਵੀ ਵਧੀਆ ਹੈਗਾ ਤੇ ਉਹ ਵੀ ਪਰਿਵਾਰ ਵਧੀਆ ਹੈਗਾ, ਕਿਉਂ ਉਹ ਕੁੜੀ ਨਰਮ ਵਧੀਆ ਹੈਗੀ, ਗੁਰਪ੍ਰੀਤ ਵਰਗੀ ਹੋਈ ਹੈਗੀ ਕੁੜੀ, ਬਾਕੀ ਤੇਰੀ ਮੰਮੀ ਦਾ ਸੁਭਾਅ ਵਧੀਆ ਹੈਗਾ, ਵਧੀਆ ਬਣੂਗੀ ਪੁੱਤ ਇਹਨਾਂ ਦੀ, ਤਾਂ ਕਰਕੇ ਮੈਂ ਕਾਹਲੀ ਕਰਦੀ ਸੀਗੀ।
ਹਾਂਜੀ ਹਾਂਜੀ ਹਾਂਜੀ। ਨਾ ਨਾ, ਉਹ ਤਾਂ ਗੱਲ ਠੀਕ ਹੈ। ਠੀਕ ਹੈ, ਠੀਕ ਹੈ ਜੀ। ਹਾਂਜੀ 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 ਹਾਂਜੀ। ਨਾ ਕੋਈ ਗੱਲ ਨੀ ਮਾਸੀ, ਤੂੰ ਦੋ ਚਾਰ ਦਿਨ ਖੜ, ਮੈਨੂੰ ਨਾ ਮਾੜਾ ਜਿਹਾ ਜਾ ਆਉਣ ਦੇ ਉੱਥੇ, ਦੋ ਚਾਰ ਦਿਨਾਂ ਤੇ ਅਸੀਂ ਜਾ ਆਵਾਂਗੇ, ਫਿਰ ਮੈਂ ਤੈਨੂੰ ਸਪੈਸ਼ਲ ਆ ਕੇ ਦੱਸ ਕੇ ਜਾਊਂਗਾ ਹੈ।
ਠੀਕ। ਹਾਂ ਪੁੱਤ, ਜ਼ਰੂਰ ਗੌਰ ਕਰੀ ਚੰਗਾ ਗੱਲ ਤੇ।
ਨਾ ਨਾ, ਪੱਕਾ ਪੱਕਾ ਗੌਰ ਕਰੂੰਗਾ ਮਾਸੀ, ਹਾਂ।
ਹਾਂ, ਮੈਨੂੰ ਫਿਰ ਦੱਸ ਦੀ ਮੇਰਾ ਪੁੱਤ ਬਣ ਕੇ।
ਨਾ ਨਾ, ਪੱਕਾ ਪੱਕਾ ਦੱਸੂਗਾ ਮਾਸੀ, ਜ਼ਰੂਰ ਦੱਸੂਗਾ। ਹੋਰ ਸਿਹਤ ਠੀਕ ਰਹਿੰਦੀ ਤੇਰੀ?
ਹਾਂ, ਕੋਈ ਨਾ, ਵਧੀਆ ਠੀਕ ਆ ਪੁੱਤ। ਬਹਿ ਜਾ ਕਰ, ਮੈਂ ਚਾਹ ਬਣਾਉਣੀ ਆ ਘੁੱਟ।
ਅੱਛਾ ਚਲ, ਨਾ ਨਾ, ਚਾਹ ਨਹੀਂ ਪੀਂਦਾ ਹੈਗਾ ਮਾਸੀ। ਚੱਲ ਮੈਂ ਮਾੜਾ ਜਾਣਾ ਹੈਗਾ, ਕੋਈ ਗੱਲ ਨਹੀਂ, ਫੇਰ ਉਹ ਕਰੂੰਗਾ ਹੈਂ।
ਹਾਂ, ਚੰਗਾ ਪੁੱਤ, ਠੀਕ ਹੈ।
ਚੰਗਾ ਆਉਂਗਾ, ਚੰਗਾ ਬਾਈ ਅਮਰਤ। ਨਾ ਨਾ, ਬਸ ਬਾਈ, ਮਿਹਰਬਾਨੀ, ਓਕੇ, ਚੰਗਾ।
ਗੁਰਪ੍ਰੀਤ, ਗੁਰਪ੍ਰੀਤ ਤਾਂ ਚੰਗਾ ਭੈਣ ਜੀ, ਮੈਂ ਤਾਂ ਜਾਂਦੀ ਆ।
ਲੈ।
ਹਾਂ, ਚੰਗਾ ਪੁੱਤ।
ਨੀ ਮਾਂ ਰਹਿ ਪੈਂਦੀ ਅੱਜ ਤਾਂ।
ਨਹੀਂ ਪੁੱਤ, ਮਗਰ ਨਹੀਂ ਸਰਦਾ, ਤੈਨੂੰ ਪਤਾ ਤਾਂ ਹੈਗਾ।
ਤਾਂ ਫੇਰ ਕੀ ਹੁੰਦਾ ਇੱਕ ਦਿਨ ਨਾਲ?
ਹਾਂ, ਕੋਈ ਨਾ, ਫੇਰ ਆਉਂਗੀ, ਤੁਸੀਂ ਮਾਰ ਲਿਓ ਗੇੜਾ।
ਮੈਂ ਤਾਂ ਮੰਮੀ ਜੀ ਵਾਲਾ ਲੱਗਿਆ ਪਿਆ ਸੀ।
ਕੋਈ ਨਾ ਪੁੱਤ, ਤੂੰ ਆ ਜੀ ਉੱਥੇ, ਮਾਰਨੀ ਗੇੜਾ, ਨਾਲ ਤੇਰੀ ਮਾਂ ਮੰਮਾ ਨੂੰ ਲਈ ਨਾਲ।
ਹੋਰ
ਮੈਂ ਤਾਂ ਐ ਕਹਿੰਦੀ ਆ ਭੈਣ ਜੀ, ਆਈ ਤਾਂ ਹੈਗੀ, ਇੱਕ ਅੱਧਾ ਦਿਨ ਹੋਰ ਲਾ ਜਾਓ।
ਨੂੰ ਵੀ ਅੱਜ ਤਾਂ ਰਹਿ ਪੈਂਦੇ।
ਨਹੀਂ ਭੈਣ ਜੀ, ਮੈਂ ਨਹੀਂ ਸਰਦਾ, ਤੁਹਾਨੂੰ ਪਤਾ ਤਾਂ ਹੈਗਾ ਫਿਰ, ਹਨਾ। ਫੇਰ ਆਉਂਗੀ, ਕੋਈ ਨਾ, ਫੇਰ ਗੇੜਾ ਮਾਰੂੰਗੀ।
ਚਲੋ ਇਹ ਵੀ ਸਹੀ।
ਚੰਗਾ ਭੈਣ ਜੀ।
ਚੰਗਾ ਭੈਣ ਜੀ।
ਚੱਲ ਵੀ ਬਾਈ ਮੰਮੀ।
ਹਾਂ ਪੁੱਤ।
ਅੱਛਾ, ਮੇਰਾ ਕਹਿਣਾ ਰਹਿੰਦੇ ਕਿੰਨਾ ਦਿਨ ਹੋਰ?
ਨਹੀਂ ਪੁੱਤ, ਫੇਰ ਆਉਂਗੀ ਕਿਤੇ, ਫੇਰ ਗੇੜਾ ਮਾਰੂੰਗੀ।
ਅੱਛਾ ਚੱਲ ਆ ਜਾਓ ਫਿਰ, ਛੱਡਿਆ ਉਹਨਾਂ ਮੈਂ, ਆ ਜਾ।
ਚੱਲ ਪੁੱਤ।
ਚੱਲ ਨਾਲੇ ਨਾ ਤਿਆਰ ਹੋ ਜੀ ਹੁਣ।
ਚੱਲ ਮੈਂ ਛੱਡਿਆ ਫਿਰ ਮੰਮੀ ਨੂੰ ਮਾੜਾ ਹੈ। ਚੱਲੀਏ ਮੰਮੀ ਫਿਰ?
ਹਾਂ, ਚੱਲ ਪੁੱਤ।
ਹਾਂ।
ਚੰਗਾ ਭੈਣੇ, ਛੇਤੀ ਗੇੜਾ ਮਾਰ ਲਈ।
ਹਾਂ, ਕੋਈ ਨਾ ਭੈਣ, ਬਾਏ ਪੁੱਤ, ਬਾਏ।